Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜੰਗਲਾਤ ਮਹਿਕਮੇ ਵੱਲੋਂ ਪੰਦਰਾਂ ਲੱਖ ਬੂਟੇ ਕੀਤੇ ਜਾ ਰਹੇ ਹਨ ਤਿਆਰ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਅਟਲ ਮਹਾਜਨ ਪੀਐਫਐਸ ਵਨ ਮੰਡਲ ਅਫਸਰ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਕਿ ਜੁਲਾਈ ਮਹੀਨੇ ਤੱਕ ਇਹ ਬੂਟੇ ਤਿਆਰ ਹੋ ਜਾਣਗੇ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਵੱਧ ਤੋਂ ਵੱਧ ਬੂਟੇ ਲਗਾਉਣ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਬੂਟਿਆਂ ਦੀ ਕਟਾਈ ਕਰਦਾ ਹੈ ਤਾਂ ਉਸ ਦੇ ਉੱਤੇ ਜੰਗਲਾਤ ਮਹਿਕਮੇ ਵੱਲੋਂ ਬਣਦੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਲੋਕ ਆਪਣੇ ਪਸ਼ੂਆਂ ਨੂੰ ਬੰਨ੍ਹ ਕੇ ਰੱਖਣ ਤਾਂ ਕਿ ਉਹ ਜੰਗਲਾਤ ਏਰੀਏ ਵਿੱਚ ਨਾ ਚਰਨ। ਉਹਨਾਂ ਨੇ ਕਿਹਾ ਕਿ ਵਾਤਾਵਰਣ ਨੂੰ ਸ਼ੁੱਧ ਕਰਨ ਲਈ ਫਲਾਂ ਵਾਲੇ ਬੂਟੇ ਜ਼ਿਆਦਾ ਲਗਾਏ ਜਾਣ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਇਸ ਸਾਲ ਵੀ ਮਹਿਕਮੇ ਵੱਲੋਂ ਲਗਭਗ ਪੰਦਰਾਂ ਕੁ ਲੱਖ ਬੂਟਾ ਤਿਆਰ ਕੀਤਾ ਜਾ ਰਿਹਾ, ਜਿਹੜਾ ਕਿ ਅਸੀਂ ਨਰਸਰੀਆਂ 'ਚ ਭਰਾਈ ਕਰ ਚੁੱਕੇ ਹਾਂ। ਕਲਮਾਂ, ਬੀਜ ਵਗੈਰਾ ਲਗਾਤੇ, ਜਿਹੜੇ ਕਿ ਜੁਲਾਈ ਮਹੀਨੇ ਤੱਕ ਤਿਆਰ ਹੋ ਜਾਣਗੇ ਪਲਾਂਟੇਸ਼ਨ ਲਈ। ਤੇ ਮੇਰੀ ਲੋਕਾਂ ਨੂੰ ਇਹੀ ਰਿਕੁਐਸਟ ਹੈ ਕਿ ਆਉਣ ਵਾਲੇ ਪਲਾਂਟਿੰਗ ਸੀਜ਼ਨ 'ਚ ਵੱਧ ਤੋਂ ਵੱਧ ਬੂਟੇ ਲਗਵਾਉਣ ਤੇ ਆਪਣੇ ਗੁਰਦਾਸਪੁਰ ਜ਼ਿਲ੍ਹੇ ਨੂੰ ਹਰਿਆ ਭਰਿਆ ਬਣਾਉਣ ਅਤੇ ਪੋਲਿਊਸ਼ਨ ਫਰੀ ਬਣਾਉਣ। ਉਹਨਾਂ ਨੂੰ ਇਹੀ ਰਿਕੁਐਸਟ ਹੈ ਕਿ ਕਟਾਈ ਨਾ ਕਰਨ ਔਰ ਵੱਧ ਤੋਂ ਵੱਧ ਬੂਟੇ ਲਗਾਉਣ ਪਰਿਆਵਰਨ ਨੂੰ ਬਚਾਉਣ।
ਜੇ ਕੋਈ ਇਹੋ ਜਿਹਾ ਕੱਟਦਾ ਉੱਤੇ ਕੋਈ
ਉਹਨਾਂ ਤੇ ਹਾਂਜੀ ਐਕਸ਼ਨ ਹੁੰਦਾ, ਜੁਰਮਾਨੇ ਹੁੰਦੇ ਆ ਉਹਨਾਂ ਨੂੰ, ਈਵਨ ਐਫ ਆਈ ਆਰ ਵੀ ਕਰਵਾਈਆਂ। ਉਹਨਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਕਿ ਜਿਹੜੇ ਆਪਣੇ ਪਸ਼ੂ ਆ, ਉਹਨਾਂ ਨੂੰ ਬੰਨ੍ਹ ਕੇ ਰੱਖਣ ਤੇ ਆਪਣੇ ਜਿਹੜੇ ਫੋਰੈਸਟ ਏਰੀਏ 'ਚ ਨਾ ਚਰਾਉਣ। ਜੀ ਜ਼ਰੂਰ ਹੱਕਦਾਰ ਹੈ ਜੀ, ਕਾਫੀ ਮਿਹਨਤੀ ਹੈ ਸਟਾਫ ਔਰ ਕਾਫੀ ਜਿਹੜਾ ਮਿਹਨਤ ਨਾਲ ਕੰਮ ਕਰ ਰਹੇ ਆ। ਵਾਤਾਵਰਨ ਨੂੰ ਬਚਾਉਣ ਵਾਸਤੇ ਸਾਨੂੰ ਜਿਹੜੇ ਲੌਂਗ ਰੋਟੇਸ਼ਨ ਦੇ ਬੂਟੇ ਲਗਾਉਣੇ ਚਾਹੀਦੇ ਆ ਤਾਂ ਫਲਾਂ ਵਾਲੇ ਬੂਟੇ ਮੈਕਸੀਮਮ ਲਗਾਉਣੇ ਚਾਹੀਦੇ ਆ, ਜਿਹਦੇ ਨਾਲ ਕਿ ਬਰਡਸ ਵਗੈਰਾ ਵੀ ਜਿਹੜੇ ਆ ਕੁਛ ਉਹਨਾਂ ਨੂੰ ਵੀ ਖਾਣ ਨੂੰ ਮਿਲੇ ਤੇ ਜਿਹਦੀ ਅ, ਆਯੂ ਜਿਹੜੀ ਆ ਲੰਬੀ ਹੋਵੇ, ਉਹ ਜ਼ਿਆਦਾ ਦੇਰ ਤੱਕ ਜਿਹੜੇ ਆ ਸਾਨੂੰ ਆਕਸੀਜਨ ਤੇ ਸਾਡੇ ਐਨਵਾਇਰਮੈਂਟ ਨੂੰ ਜਿਹੜਾ ਪੋਲਿਊਸ਼ਨ ਫਰੀ ਉਹ ਕਰੇ।